ਧੰਨ ਧੰਨ baba Shri Chand Ji. Baba Shri Chand Ji ਧਰਤੀ 'ਤੇ ਲਗਭਗ 150 ਸਾਲ ਤੱਕ ਰਹੇ ਅਤੇ ਅੰਤ ਸਮੇਂ ਚੰਬਾ ਦੀਆਂ ਪਹਾੜੀਆਂ ਵਿੱਚ ਅਲੋਪ ਹੋ ਗਏ। ਜਦੋਂ ਵੀ ਕੋਈ ਭਗਤ baba Shri Chand Ji ਨੂੰ ਸੱਚੇ ਮਨ ਦੇ ਨਾਲ ਯਾਦ ਕਰਦਾ ਹੈ, ਅੱਜ ਵੀ ਉਹ ਖੁਦ ਆਉਂਦੇ ਹਨ ਅਤੇ ਭਗਤ ਦੀ ਰੱਖਿਆ ਕਰਦੇ ਹਨ। ਭਗਵਾਨ baba Shri Chand Ji ਦੇ ਇੱਕ ਸੇਵਕ ਨੇ ਉਸ ਸਮੇਂ ਬਹੁਤ ਜ਼ਿਆਦਾ ਭਗਤੀ ਕੀਤੀ ਜਦੋਂ baba Shri Chand Ji ਅਲੋਪ ਹੋਏ ਸਨ। baba Shri Chand Ji ਫਿਰ ਪ੍ਰਗਟ ਹੋਏ ਅਤੇ ਬੋਲੇ ਕਿ ਸਾਡਾ ਇੰਨਾ ਸਮਾਂ ਸੀ ਧਰਤੀ ਦੇ ਉੱਤੇ, ਪਰ ਜਦੋਂ ਵੀ ਤੁਸੀਂ ਮੈਨੂੰ ਯਾਦ ਕਰੋਗੇ, ਮੈਂ ਤੁਹਾਡੇ ਅੰਗ ਸੰਗ ਹੋਵਾਂਗਾ ਅਤੇ ਜੋ ਵੀ ਮੰਗੋਗੇ ਪ੍ਰਾਪਤ ਹੋਵੇਗਾ। ਇਸ ਤਰ੍ਹਾਂ baba Shri Chand Ji ਨੇ ਉਹ ਭਗਤ ਦੀ ਵੀ ਸੁਣੀ ਅਤੇ ਆਪਣੇ ਭਗਤਾਂ ਦੀ ਹੁਣ ਵੀ ਸੁਣਦੇ ਹਨ। baba Shri Chand Ji ਦਾ ਜਦੋਂ ਜਨਮ ਹੋਇਆ ਤਾਂ ਉਹਨਾਂ ਦੇ ਸੱਜੇ ਕੰਨ ਵਿੱਚ ਕੁਦਰਤੀ ਤੌਰ 'ਤੇ ਬਣਿਆ ਹੋਇਆ ਮਾਸ ਦਾ ਮੁੰਦਰ ਸੀ। ਸਰੀਰ 'ਤੇ ਕੁਦਰਤੀ ਤੌਰ 'ਤੇ ਮਲੀ ਭਭੂਤ ਸੀ। baba Shri Chand Ji ਨੇ ਲੋਕਾਂ ਨੂੰ ਖੁਸ਼ੀਆਂ ਦਾ ਦਾਨ ਦਿੱਤਾ। ਜੋ ਵੀ ਮਾਤਾ ਬਾਬਾ ਜੀ ਦੇ ਕੋਲ ਆਪਣੇ ਬੱਚੇ ਦੀ ਫਰਿਆਦ ਲੈ ਕੇ ਆਈ, baba Shri Chand Ji ਨੇ ਉਸ ਦੀ ਮੁਰਾਦ ਪੂਰੀ ਕੀਤੀ ਅਤੇ ਬਾਬਾ ਜੀ ਨੇ ਖੁਸ਼ੀਆਂ ਦਾ ਦਾਨ ਦਿੱਤਾ। baba Shri Chand Ji ਘਟ ਘਟ ਵਾਸੀ ਹਨ। ਅੱਜ ਵੀ ਜੋ ਭਗਤ ਉਹਨਾਂ ਦੇ ਕੋਲੋਂ ਕੁਝ ਵੀ ਮੰਗਦੇ ਹਨ, ਆਪਣੇ ਭਗਤਾਂ ਦੀ ਰੱਖਿਆ ਕਰਦੇ ਹਨ। baba Shri Chand Ji ਅੱਜ ਵੀ ਧਰਤੀ 'ਤੇ ਮੌਜੂਦ ਹਨ। baba Shri Chand Ji ਸਮਾਏ ਨਹੀਂ, ਉਹ ਅਲੋਪ ਹੋਏ ਸਨ। ਇਸ ਦਾ ਮਤਲਬ ਇਹ ਹੀ ਹੈ ਕਿ ਉਹ ਅੱਜ ਵੀ ਧਰਤੀ 'ਤੇ ਆ ਸਕਦੇ ਹਨ ਅਤੇ ਆਪਣੇ ਭਗਤਾਂ ਦੀ ਰੱਖਿਆ ਕਰਦੇ ਹਨ। baba Shri Chand Ji ਘਟ ਘਟ ਵਾਸੀ ਹਨ ਅਤੇ ਅੰਤਰਜਾਮੀ ਹਨ। baba Shri Chand Ji ਬ੍ਰਹਮ ਗਿਆਨੀ ਸਨ। ਉਹਨਾਂ ਨੂੰ ਹਰ ਇੱਕ ਗੱਲ ਦਾ, ਘਟ ਘਟ ਗੱਲ ਦਾ ਪਤਾ ਸੀ। baba Shri Chand Ji ਬਹੁਤ ਹੀ ਸ਼ਕਤੀਆਂ ਦੇ ਭੰਡਾਰ ਸਨ। baba Shri Chand Ji ਨੇ ਪ੍ਰਭੂ ਪ੍ਰੇਮ ਦਾ ਹੀ ਪ੍ਰਸਾਰ ਕੀਤਾ। Sikh ਧਰਮ ਦਾ ਪ੍ਰਸਾਰ ਦੂਰ ਦੂਰ ਤੱਕ baba Shri Chand Ji ਨੇ ਕੀਤਾ। baba Shri Chand Ji ਨੇ Sikh ਧਰਮ ਦੀਆਂ ਸਿੱਖਿਆਵਾਂ ਨੂੰ ਦੂਰ ਦੇਸ਼ਾਂ ਤੱਕ ਪਹੁੰਚਾਇਆ। baba Shri Chand Ji ਅੱਜ ਵੀ ਧਰਤੀ 'ਤੇ ਮੌਜੂਦ ਹਨ, ਬਸ ਉਹਨਾਂ ਨੂੰ ਪੁਕਾਰਨ ਦੀ ਇੱਛਾ ਹੋਣੀ ਚਾਹੀਦੀ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ।